ਤੇ ਅੱਜ ਜਿਹੜੇ ਐਮਐਲਏ ਧੱਕਾ ਕਰਾ ਰਹੇ ਸੀ, ਜਿਹੜੇ ਚੁਕਾ ਰਹੇ ਸੀਗੇ, ਅੱਜ ਉਹਨਾਂ ਨੂੰ ਮੂੰਹ ਦੀ ਖਾਣੀ ਪਈ ਆ। ਇੱਕ ਬੁਖਾਰ, ਇੱਕ ਹੰਕਾਰ ਚੜ੍ਹਿਆ ਸੀ ਸੱਤਾ ਦਾ, ਅੱਜ ਉਹ ਬੀਜੇਪੀ ਦੇ ਵਰਕਰਾਂ ਨੇ ਦਿਖਾਤਾ ਵੀ ਤੁਸੀਂ ਕਾਨੂੰਨ ਤੋਂ ਉੱਤੇ ਨਹੀਂ ਗੇ। ਪਰ ਜੇ ਤੁਸੀਂ ਸਰਕਾਰੀ ਤੌਰ ਤੇ ਸਾਡੇ ਆਮ ਵਰਕਰ ਨਾਲ ਧੱਕਾ ਕਰੋਗੇ, ਉਹਦਾ ਮੂੰਹ ਤੋੜ ਜਵਾਬ ਦਿੱਤਾ ਜਾਊ। ਪਰ ਸਰਕਾਰ ਨੂੰ ਅੱਜ ਅਸੀਂ ਉਹਦੇ ਗੋਡਿਆਂ ਭਾਰ ਕਰਕੇ ਦਿਖਾਇਆ ਵੀ ਅਸੀਂ ਵਰਕਰ ਲਈ, ਆਪਣੇ ਲਈ ਖੜ੍ਹੇ ਹਾਂ। ਸਾਰੀ ਲੀਡਰਸ਼ਿਪ ਅਸੀਂ ਆਪਣੇ ਵਰਕਰ ਖਾਤਰ ਖੜ੍ਹੇ ਹਾਂ।
ਜੀ ਸਰ।
ਜਿਹੜਾ ਵਰਕਰ ਧੱਕੇ ਨਾਲ ਸਰਕਾਰ ਨੇ ਚੱਕਿਆ ਸੀ, ਇੱਕ ਸਾਡਾ ਮਾਮੂਲੀ ਚਾਹੇ ਕੋਈ ਅਹੁਦੇਦਾਰ ਹੋਵੇ, ਚਾਹੇ ਬੜੇ ਤੋਂ ਬੜਾ ਅਹੁਦੇਦਾਰ, ਇੱਕੋ ਹੀ ਦਰਜਾ ਉਹਦਾ, ਇੱਕੋ ਹੀ ਉਹਦਾ ਕੱਦ ਆ। ਤੇ ਅੱਜ ਖਾਸ ਤੌਰ ਤੇ ਜਿਹੜਾ ਸਾਡਾ ਮੰਡਲ ਦਾ ਸਾਡਾ ਵਾਈਸ ਪ੍ਰੈਜ਼ੀਡੈਂਟ ਸੀ ਮਿਸਟਰ ਬਿੱਟਾ ਜੀ, ਜਿਨ੍ਹਾਂ ਨੂੰ ਇਹਨਾਂ ਨੇ ਚੱਕਿਆ ਸੀ ਤੇ ਉਹਨੂੰ ਅੱਜ ਹੁਣੀ ਉਹਨੂੰ ਰਿਲੀਜ਼ ਕੀਤਾ ਏ, ਉਹਨੂੰ ਛੱਡਿਆ ਏ, ਕਿਉਂਕਿ ਉਹ ਬਹੁਤ ਧੱਕਾ ਉਹਦੇ ਨਾਲ ਹੋ ਰਿਹਾ। ਦੂਜੀ ਗੱਲ, ਸਭ ਤੋਂ ਵੱਡਾ ਜਿਹੜਾ ਸਭ ਤੋਂ ਵਧੀਆ ਗੱਲ ਇਹ ਹੋਈ ਆ, ਦੋਨੋਂ ਐਸਐਸਪੀਜ਼ ਨੇ, ਐਸਐਸਪੀ ਜਿਹੜੇ ਦਿਹਾਤੀ ਕੁਝ ਕਨਸਟੀਚੁਐਂਸੀ ਉਹਨਾਂ ਕੋਲ ਨੇ, ਨਾਰਥ ਹੋ ਗਿਆ, ਸੈਂਟਰਲ ਹੋ ਗਈ, ਵੈਸਟ ਹੋ ਗਈ, ਇਹ ਕਨਸਟੀਚੁਐਂਸੀ ਅਲੱਗ ਜਿਹੜੀਆਂ ਏ ਉਹ ਸ਼ੁਭਮ ਜਿਹੜੇ ਆਈਪੀਐਸ ਨੇ ਉਹ ਦੇਖ ਰਹੇ ਆ, ਤੇ ਕੁਝ ਕਨਸਟੀਚੁਐਂਸੀਆਂ ਜਿਹੜੀਆਂ ਏ ਉਹ ਚੀਮਾ ਸਾਹਿਬ ਦੇਖ ਰਹੇ, ਤੇਜਾ ਜੀ ਦੇਖ ਰਹੇ ਆ। ਤੇ ਤੇਜਾ ਜੀ ਔਨ ਬਿਹਾਫ ਆਫ ਸੀਪੀ ਉਹਨਾਂ ਨੇ ਇਨਸ਼ੋਰ ਕੀਤਾ ਏ ਵੀ ਕਿਸੇ ਵੀ ਜਿਹੜਾ ਗੱਲ ਦਾ, ਕੋਈ ਵੀ ਕਿਸੇ ਗੱਲ ਦਾ ਜਿਹੜਾ ਏ ਧੱਕਾ ਉਹ ਸਰਕਾਰ ਬਿਲਕੁਲ ਨਹੀਂ ਹੋਣ ਦੇਗੀ। ਇਹ ਜ਼ਿੰਮੇਵਾਰੀ ਪੁਲਿਸ ਦੀ ਆ, ਗਵਰਨਮੈਂਟ ਕੋਈ ਵੀ ਹੋਵੇ, ਪੁਲਿਸ ਦਾ ਕੰਮ ਆ ਸਭ ਦੀ ਰਾਖੀ ਕਰਨਾ, ਤੇ ਉਹਨਾਂ ਨੇ ਇਨਸ਼ੋਰ ਕੀਤਾ ਏ। ਜਿਹੜੇ ਆਫੀਸਰਾਂ ਬਾਰੇ ਅਸੀਂ ਸ਼ੰਕਾ ਪ੍ਰਗਟ ਕੀਤਾ, ਉਹਦੇ ਉੱਤੇ ਵੀ ਉਹ ਕਾਰਵਾਈ ਕਰ ਰਹੇ ਆ। ਤੇ ਤੀਜੀ ਗੱਲ, ਜਿਹੜਾ ਨੀਟੂ ਜੀ ਨਾਲ ਜਿਹੜੀਆਂ ਟੀਮਾਂ ਆ ਕੇ ਉਹਨਾਂ ਨੂੰ ਉੱਥੇ ਕੁੱਟਮਾਰ ਕਰਨ ਲਈ ਪਹੁੰਚੀਆਂ ਸੀ, ਉਹ 'ਤੇ ਵੀ ਉਹ ਕਾਰਵਾਈ ਕਰ ਰਹੇ ਆ। ਤੇ ਸਭ ਤੋਂ ਵੱਡੀ ਗੱਲ ਵੀ ਕੱਲ੍ਹ ਨੂੰ ਜਿਹੜੇ ਸੈਂਸਿਟਿਵ ਅਸੀਂ ਵਾਰਡ ਦੱਸੇ ਆ, ਜਿੱਥੇ ਅਸੀਂ ਕੋਈ ਐਮਐਲਏਆਂ ਦੇ ਪਰਿਵਾਰ ਦੇ ਮੈਂਬਰ ਖੜ੍ਹੇ ਆ, ਉਹਦੇ ਉੱਤੇ ਆਪ ਆਈਪੀਐਸ ਆਫੀਸਰ, ਐਸਐਸਪੀ ਲੈਵਲ ਦੇ ਆਫੀਸਰ ਉਹ ਆਪ ਮੌਜੂਦ ਰਹਿਣਗੇ, ਇਹ ਅਸ਼ੋਰ ਕੀਤਾ। ਤੇ ਤੁਹਾਡੇ ਮੂਹਰੇ ਵੀ ਆ ਕੇ ਉਹਨਾਂ ਨੇ, ਕਿਉਂਕਿ ਸਾਡੇ ਲਈ ਤਾਂ ਆਪਣਾ ਵਰਕਰ ਜਿੰਦ ਜਾਨ ਆ, ਉਹਦੀ ਜਿਹੜੀ ਆ ਜਿੱਤ ਹੋਈ ਆ। ਤੇ ਅੱਜ ਜਿਹੜੇ ਐਮਐਲਏ ਧੱਕਾ ਕਰਾ ਰਹੇ ਸੀ, ਜਿਹੜੇ ਚੁਕਾ ਰਹੇ ਸੀਗੇ, ਅੱਜ ਉਹਨਾਂ ਨੂੰ ਮੂੰਹ ਦੀ ਖਾਣੀ ਪਈ ਆ। ਅੱਜ ਉਹਨਾਂ ਨੂੰ ਇਹ ਜਿਹੜਾ ਇੱਕ ਬੁਖਾਰ, ਇੱਕ ਹੰਕਾਰ ਚੜ੍ਹਿਆ ਸੀ ਸੱਤਾ ਦਾ, ਅੱਜ ਉਹ ਬੀਜੇਪੀ ਦੇ ਵਰਕਰਾਂ ਨੇ, ਬੀਜੇਪੀ ਦੀ ਟੀਮ ਲੀਡਰਸ਼ਿਪ ਨੇ ਦਿਖਾਤਾ ਵੀ ਤੁਸੀਂ ਕਾਨੂੰਨ ਤੋਂ ਉੱਤੇ ਨਹੀਂ ਗੇ, ਕਾਨੂੰਨ ਸਭ ਦੇ ਲਈ ਇੱਕ ਆ। ਜੇ ਸਾਡਾ ਕੋਈ ਗਲਤ ਕੰਮ ਕਰੂ, ਉਹ ਠੀਕ ਅਸੀਂ ਮੰਨਾਂਗੇ, ਪਰ ਜੇ ਤੁਸੀਂ ਸਰਕਾਰੀ ਤੌਰ ਤੇ ਸਾਡੇ ਆਮ ਵਰਕਰ ਨਾਲ ਧੱਕਾ ਕਰੋਗੇ, ਉਹਦਾ ਮੂੰਹ ਤੋੜ ਜਵਾਬ ਦਿੱਤਾ ਜਾਊ। ਤੇ ਅੱਜ ਅਸੀਂ ਉਹ ਸਰਕਾਰ, ਇਹ ਕੋਈ ਵੱਡੀ ਗੱਲ ਨਹੀਂ ਹੁੰਦੀ, ਪਰ ਸਰਕਾਰ ਨੂੰ ਅੱਜ ਅਸੀਂ ਉਹਦੇ ਗੋਡਿਆਂ ਭਾਰ ਕਰਕੇ ਦਿਖਾਇਆ ਵੀ ਅਸੀਂ ਵਰਕਰ ਲਈ, ਆਪਣੇ ਲਈ ਖੜੇ ਆ। ਫੇਰ ਦੁਬਾਰਾ ਅਸੀਂ ਪੁਲਿਸ ਕਮਿਸ਼ਨਰ ਦਾ ਤੇ ਪੁਲਿਸ ਐਡਮਿਨਿਸਟ੍ਰੇਸ਼ਨ ਦਾ ਜਦੋਂ ਵਿਰੋਧ ਸੀ, ਵਿਰੋਧ ਆ, ਤੇ ਜੇ ਅੱਜ ਹੁਣ ਸਹੀ ਫੈਸਲਾ ਲਿਆ ਤੇ ਅਸੀਂ ਇਸ ਗੱਲ ਦਾ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਅੱਗੇ ਵੀ ਆਸ ਰੱਖਦੇ ਹਾਂ ਉਹ ਕੱਲ ਨੂੰ ਵੀ ਇਸੇ ਤਰੀਕੇ ਨਾਲ ਕੰਮ ਕਰਨਗੇ। ਤੇ ਅਗਲੀ ਕਾਰਵਾਈਆਂ ਜਿਹੜੀਆਂ ਉਹ ਇਲੈਕਸ਼ਨ ਤੋਂ ਬਾਅਦ ਜੋ ਜੋ ਵੀ ਹੈ, ਜਿਵੇਂ ਸਾਡਾ ਇੱਕ FIR ਦਰਜ ਸਾਡੇ ਸਹੋਤੇ ਤੇ, ਉਹਨਾਂ ਨੇ ਬਿਲਕੁਲ ਉਹਨਾਂ ਨੇ ਕਿਹਾ ਤਾਂ SHO ਨੂੰ ਹਦਾਇਤ ਦਿੱਤੀ ਆ ਵੀ ਜਲਦੀ ਤੋਂ ਜਲਦੀ ਉਹ ਪਰਚਾ ਜਿਵੇਂ ਵੀ, ਕਿਉਂਕਿ ਉਹਨਾਂ ਨੇ ਲਿਖਾਇਆ ਹਜੇ ਵੀ ਮੈਂ ਇਲੈਕਸ਼ਨ ਤੋਂ ਬਾਅਦ FIR ਦਰਜ ਕਰਾਉਂਗਾ, ਇਸ ਕਰਕੇ ਉਹ ਡਿਲੇ ਆ। ਤੇ ਅਸੀਂ ਉਹਨਾਂ ਦੀ ਗੱਲ ਮੰਨੀ, ਕਿਉਂਕਿ ਸਾਡਾ ਕੈਂਡੀਡੇਟ ਇਹ ਕਹਿ ਰਿਹਾ ਵੀ ਮੈਂ FIR ਦਰਜ ਇਲੈਕਸ਼ਨ ਤੋਂ ਬਾਅਦ ਉਹਨਾਂ ਦੇ ਜਿਹੜੇ ਭਰਾ ਏ ਉਹ ਕਰਾਵਾਂਗੇ। ਅਸੀਂ ਇਲੈਕਸ਼ਨ 'ਚ ਬਿਜ਼ੀ ਆ ਹਜੇ। ਸਾਡੇ ਜਿਹੜੇ ਪੰਜੋ ਪੁਆਇੰਟ ਸੀ, ਉਹ ਪੰਜੋ ਦੇ ਪੰਜੇ ਪੁਆਇੰਟ ਸਾਡੀ ਐਡਮਿਨਿਸਟ੍ਰੇਸ਼ਨ ਨੇ ਮੰਗ ਆ ਜਿਹੜੀ ਉਹ ਪੂਰੀ ਕੀਤੀ ਆ। ਅਸੀਂ ਐਡਮਿਨਿਸਟ੍ਰੇਸ਼ਨ ਦਾ, ਇਹੀ ਗੱਲ ਹੁੰਦੀ ਆ, ਸਰਕਾਰ ਦੇ ਹੱਥ ਧੋਕੇ ਨਾ ਬਣੋ, ਤੁਸੀਂ ਲੋਕਾਂ ਦੀ ਗੱਲ ਕਰੋ, ਕਾਨੂੰਨ ਦੀ ਗੱਲ ਕਰੋ। ਚੰਗਾ ਲੱਗਦਾ ਹੈ ਜਦੋਂ ਇਹ ਕਾਨੂੰਨ ਦੀ ਗੱਲ ਕਰਦੇ ਆ, ਪਰ ਲੋੜ ਕਿਉਂ ਪਵੇ ਸਾਨੂੰ? ਸਾਨੂੰ ਇੱਥੇ ਐਡੇ ਸੀਨੀਅਰ, ਚਾਹੇ ਸਰੀਨ ਸਾਹਿਬ ਹੋਣ, ਚਾਹੇ ਮੈਡਮ ਥਾਪਰ ਹੋਵੇ, ਸਾਡੇ ਜ਼ਿਲ੍ਹਾ ਪ੍ਰਧਾਨ ਤਾਂ ਸਭ ਕੁਝ ਨੇ, ਤੇ ਦੇਬੀ ਜੀ, ਕਿਉਂ ਲੋੜ ਪਵੇ? ਪਿੱਛੇ ਸਾਡੇ ਮਿਸ਼ਰਾ ਜੀ, ਸਾਰਿਆਂ ਲੋਕਾਂ ਨੂੰ ਕਿਉਂ ਲੋੜ ਪਈ? ਆ ਸਾਡੇ ਸਾਬਕਾ ਕਾਉਂਸਲਰ ਸਾਡੇ ਖੜੇ ਆ। ਤੇ ਇਸ ਕਰਕੇ ਜੇ ਇਹੀ ਕੰਮ ਪਹਿਲਾਂ ਕਰ ਲੈਂਦੇ, ਕੀ ਲੋੜ ਸੀ? ਨਾ ਤੁਹਾਡਾ ਟਾਈਮ ਖਰਾਬ ਹੁੰਦਾ, ਚੌਥਾ ਪਿੱਲਰ ਹੋ ਜਾਂ ਤੁਸੀਂ ਆਏ, ਤੁਹਾਡਾ ਵੀ ਧੰਨਵਾਦ ਆ। ਇਹ ਤੁਹਾਡਾ ਪ੍ਰੈਸ਼ਰ ਆ, ਇਹ ਤੁਹਾਡਾ ਪ੍ਰੈਸ਼ਰ ਆ ਜਿਹਦੇ ਉੱਤੋਂ ਇਹ ਮੂਹਰਿਓਂ ਡਰਦੇ ਨੇ, ਤੇ ਇਸ ਕਰਕੇ ਤੁਹਾਡਾ ਵੀ ਬਹੁਤ ਧੰਨਵਾਦ।